ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਬੈਠੇ ਜੀ ਮੋਟਰ ਪਰ ਆਏ ਪਏ ਆ। ਵੀ ਮੌਸਮ ਚਲੋ ਸਾਡੇ ਠੀਕ ਹੈ, ਵਧੀਆ। ਮੀਂਹ ਕੱਲ੍ਹ ਤਾਂ ਪਿਆ ਨਹੀਂ ਹੈਗਾ, ਬਚਾਓ ਹੋ ਗਿਆ। ਰਾਤ ਨੂੰ ਪਰਸੋਂ ਆਪਣੇ ਪੈ ਲਿਆ ਤਾਂ, ਚੌਥੇ ਦਿਨ ਵਿੱਚ ਵੀ ਪੈ ਲਿਆ ਤਾਂ ਵੀ ਥੋੜ੍ਹਾ ਜਿਹਾ ਚਲੋ ਬਹੁਤ ਵਧੀਆ ਤਾਂ ਹਿਸਾਬ ਗੱਲੇ ਪੈਂਦਾ, ਜਾਣੀ ਬਹੁਤਾ ਨਹੀਂ ਪੈਂਦਾ ਹੈਗਾ, ਆਉਂਦਾ ਤਾਂ ਬਹੁਤ ਜ਼ੋਰ ਗੱਲ ਤਾਂ। ਵੀ ਕੱਲ੍ਹ ਦਾ ਬਚਾਓ ਹੈ, ਕੱਲ੍ਹ ਨਦੀਆਂ ਆਈਆਂ ਵੈਂਦੀਆਂ, ਚਲੋ ਮੀਂਹ ਉਹਤੇ ਬਾਅਦ ਬਚਾਓ ਜਿਹਾ ਹੋ ਗਿਆ, ਨਦੀਆਂ ਉਤਰ ਗਈਆਂ, ਸ਼ਾਮ ਤੱਕ ਹੋ ਗਈਆਂ ਖਾਲੀ, ਫੇਰ ਉਹੀ ਸਥਿਤੀ ਵਿੱਚ ਆ ਗਏ। ਵਧੀਆ ਠੀਕ ਹੈ ਮੌਸਮ, ਊਂ ਠੰਡਾ ਹਵਾ ਚੱਲਦੀ ਹੈ। ਪਰ ਜਿਹੜਾ ਆਪਾਂ ਹੁਣ ਆਲੇ ਦੁਆਲੇ ਦੇਖਿਆ, ਪਹਿਲਾਂ ਅਸੀਂ ਸਾਰਿਆਂ ਦੇ ਪਹਿਲਾਂ ਨਾ ਸੁਲਤਾਨਪੁਰ ਲੋਧੀ ਦਾ ਦੇਖਦੇ ਤੇ ਬਿਆਸ ਦਾ ਜਿਹੜਾ ਦਰਿਆ ਤਾ, ਉਹ ਉੱਥੇ ਨੂੰ ਟੁੱਟ ਕੇ ਨੁਕਸਾਨ ਕਰਿਆ ਵਾ, ਨੁਕਸਾਨ ਵੀ ਬਹੁਤ ਕਰਿਆ। 15-16 ਪਿੰਡ ਡੁੱਬੇ ਵੇ ਤੇ ਦੇਖਿਆ, ਹੁਣ ਵੀ ਡੁੱਬੇ ਵੇ ਆ, ਹੁਣ ਵੀ ਪਾਣੀ ਬਹੁਤ ਉੱਥੇ। ਉਹਦੇ ਬਾਅਦ ਡੇਰਾ ਬਾਬਾ ਨਾਨਕ ਦਾ ਦੇਖਿਆ, ਉੱਥੇ ਵੀ ਨੁਕਸਾਨ ਬਹੁਤ ਹੋਇਆ। ਪਾਣੀ ਕੋਰੀਡੋਰ ਦੀ ਕਿੱਡੀ ਸੜਕ ਉੱਚੀ, ਉਹਦੇ ਉੱਪਰੋਂ ਟੱਪਦਾ ਦੇਖਿਆ ਵੀ ਉਹ ਰਾਵੀ ਦਾ ਪਾਣੀ ਉੱਧਰ ਤੇ ਵੀ ਆਇਆ। ਚਲੋ ਉਹਨਾਂ ਪਾਕਿਸਤਾਨ 'ਚ ਵੀ ਨੁਕਸਾਨ ਕਰਿਆ, ਆਪਣੇ ਕੰਨੀ ਵੀ ਨੁਕਸਾਨ ਬਹੁਤ ਹੋਇਆ ਉਹਦਾ ਗੱਲ। ਵੀ ਕੱਲ੍ਹ ਇੱਕ ਵੀਰ ਦਾ ਫੋਨ ਆਪਾਂ ਨੂੰ ਮਾਨਸਾ ਜ਼ਿਲ੍ਹੇ ਵਿੱਚ ਤੇ ਵੀ ਆਇਆ ਤਾ, ਸੁਖਵਿੰਦਰ ਸਿੰਘ, ਗੜੱਦੀ ਪਿੰਡ ਹੈ ਵੀਰ ਦਾ, ਉਹਦਾ ਵੀ ਫੋਨ ਆਇਆ ਤਾ, ਕਹਿੰਦਾ ਜੀ ਮਾਸੜ ਸਾਡੇ ਬਹੁਤ ਨੁਕਸਾਨ ਹੈ। ਰਾਤ ਨੂੰ ਮੈਨੂੰ 8:30 ਵਜੇ ਫੋਨ ਆਇਆ ਤਾ, ਮਹਾਂ ਵੀ ਤੁਹਾਡੇ ਪਾਣੀ ਕਿਹੜੇ ਦਰਿਆ ਇੱਧਰ ਨੇੜੇ ਲੱਗਦਾ? ਕਹਿੰਦਾ ਦਰਿਆ ਦਾ ਨਹੀਂ, ਸਾਡੇ ਮੀਂਹ ਦਾ ਹੀ ਪਾਣੀ ਹੈ। ਹੁਣ ਕਈ ਜਗ੍ਹਾ ਮੀਂਹ ਨੇ ਵੀ ਨੁਕਸਾਨ ਬਹੁਤ ਕਰਿਆ ਵਾ ਜੀ, ਮੀਂਹ ਦੇ ਪਾਣੀ ਨੇ ਕਰਿਆ ਵਾ। ਚਲੋ ਜਿਹੜਾ ਹੁਣ ਡੇਰਾ ਬਾਬਾ ਨਾਨਕ ਅਰ ਸੁਲਤਾਨਪੁਰ ਲੋਧੀ ਹੋਇਆ, ਇਹ ਦਰਿਆ ਦੇ ਪਾਣੀ ਗੱਲ ਹੋਇਆ, ਪਹਾੜਾਂ ਦਾ ਪਾਣੀ ਆਇਆ ਉੱਪਰ ਦੇ, ਡੈਮਾਂ ਦਾ ਪਾਣੀ ਛੱਡਿਆ ਗਿਆ। ਵੀ ਕੋ ਸਮਝ ਲਓ ਇਹਦੇ ਵਿੱਚ ਹੁਣ ਵੀਡੀਓ ਇਹ ਵੀ ਆਉਂਦੀਆਂ ਵੀ ਜਾਣ ਬੁੱਝ ਕੇ ਛੱਡਿਆ ਜਾਂਦਾ। ਬਾਕੀ ਹੁਣ ਪਤਾ ਨਹੀਂ ਬਾਈ, ਇਹ ਜਿੱਥੇ ਡੈਮਾਂ ਦੇ ਵਿੱਚ ਆਉਂਦਾ ਉਹਨਾਂ ਨੂੰ ਪਤਾ ਵੀ ਕਿਹੜੇ ਹਿਸਾਬ ਨਾਲ ਛੱਡਣਾ ਕਿੱਕਣਾ ਹੈਗਾ, ਇਹਦੇ ਵਿੱਚ ਆਪਾਂ ਉਹਨਾਂ ਨੂੰ ਨੌਲੇਜ ਨਹੀਂ ਉਹਦੇ ਦੀ ਹੈਗੀ। ਵੀ ਚਲੋ ਨੁਕਸਾਨ ਬਹੁਤ ਹੋਇਆ, ਉਹ ਦਰਿਆ ਦੇ ਪਾਣੀ ਗੱਲ ਹੋਇਆ। ਵੀ ਹੁਣ ਮਾਨਸਾ ਜ਼ਿਲ੍ਹੇ ਵਿੱਚ ਮੀਂਹ ਦੇ ਪਾਣੀ ਗੱਲ ਹੋਇਆ ਵਾ, ਕਹਿੰਦੇ ਵੀ ਬਹੁਤ ਨੁਕਸਾਨ ਖਤਮ ਹੈ, ਸਾਰਾ ਕੁਝ ਦੱਸਿਆ ਬਾਈ ਨੇ ਵੀ ਇੰਨਾ ਨੁਕਸਾਨ ਹੋਇਆ ਵਾ। ਸੁਖਵਿੰਦਰ ਸਿੰਘ ਪਿੰਡ ਗੜੱਦੀ, ਬਹੁਤ ਵੀਰ ਨੇ ਜਣੀ ਦੱਸਿਆ ਵੀ ਸਾਡੇ ਨੁਕਸਾਨ ਜ਼ਿਆਦਾ ਹੈ। ਵੀ ਚਲੋ ਕਿਰਪਾ ਰੱਖੇ ਮਾਲਕ ਬਾਈ, ਫੇਰ ਵੀ ਬਚਾਓ ਹੋਣਾ ਚਾਹੀਦਾ। ਅੱਜ ਆਪਾਂ ਡੇਰਾ ਬਾਬਾ ਨਾਨਕ ਅੱਜ ਵੀ ਫੋਨ ਹੋਇਆ ਆਪਣਾ, ਗੱਲਬਾਤ ਹੋਈ ਹੈ, ਚਲੋ ਉੱਥੇ ਪਾਣੀ ਘਟ ਗਿਆ ਜੀ। ਉਹ ਵੀਰ ਗੱਲ ਅਸੀਂ ਜਦ ਪਹਿਲਾਂ ਗਏ ਤੇ ਜੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ, ਉਹਨਾਂ ਦੇ ਰਾਤ ਰਹੇ ਤੇ ਉੱਥੇ ਵੀ ਉਹਨਾਂ ਗਲੇ ਗੱਲਬਾਤ ਹੋਈ ਤੀ, ਜਦੋਂ ਉਹ ਦੱਸਦੇ ਤੇ ਕਹਿੰਦੇ ਵੀ ਸਾਡੀ ਫਸਲ ਦੇ ਉੱਪਰ 4-4 5-5 ਫੁੱਟ ਪਾਣੀ ਹੈ। ਵੀ ਚਲੋ ਘਰਾਂ ਵਿੱਚ ਪਾਣੀ 1.5-1.5 2-2 ਫੁੱਟ ਵੜਿਆ ਤਾਂ ਉਹਨਾਂ ਥੋੜ੍ਹੇ ਜਿਹੇ ਮਕਾਨ ਇੱਧਰ ਉੱਚੇ ਤੇ ਬਾਕੀ ਪਿੰਡਾਂ ਵਿੱਚ ਪਾਣੀ ਜ਼ਿਆਦਾ ਤੇ ਵੀ ਤਿੰਨ ਚਾਰ ਕੁ ਪਿੰਡ ਕਹਿੰਦਾ ਜਮਾਂ ਹੀ ਡੁੱਬ ਗਏ ਤੇ। ਵੀ ਅੱਜ ਵੀ ਮੇਰੇ ਨਾਲ ਗੱਲ ਹੋਈ ਆ, ਉਹ ਕਹਿੰਦੇ ਵੀ ਅੱਜ ਪਾਣੀ ਉਤਰ ਗਿਆ, ਫਸਲ ਨੰਗੀ ਹੋ ਗਈ ਸਾਡੀ। ਵੀ ਰਾਤ ਥੋੜ੍ਹਾ ਜਿਹਾ ਮੀਂਹ ਵੀ ਪੈ ਲਿਆ, ਉਹਦੇ ਨਾਲ ਫਸਲ ਧੋਤੀ ਵੀ ਗਈ ਹੈ। ਵੀ ਵਧੀਆ ਉਰੇ ਬਾਕੀ ਬਾਈ ਸੇਵਾਦਾਰਾਂ ਦਾ ਕਹਿੰਦੇ ਕੋਈ ਅੰਤ ਨਹੀਂ ਹੈਗਾ, ਬਹੁਤ ਟਰੈਕਟਰ ਟਰਾਲੀਆਂ ਰਾਸ਼ਨ ਤੂੜੀ ਤਾੜੀ ਸਾਰਾ ਕੁਝ ਭਰੇ ਖੜ੍ਹੇ ਆ। ਵੀ ਜਿਹੜੇ ਵਰਤਾਵ ਹੀ ਨਹੀਂ ਹਲੇ ਹੁੰਦੇ, ਬਹੁਤ ਭੀੜ ਲੱਗੀ ਵੀ ਹੈ। ਵੀ ਚਲੋ ਠੀਕ ਹੈ, ਵਧੀਆ, ਜਿੰਨੀ ਹਿੰਮਤ ਕਰੀ ਜਾਵੇ। ਸਾਡੀ ਵੀ ਇੱਧਰ ਸਲਾਹ 2-3 ਤਰੀਕ ਦੀ ਬਣਦੀ ਜਾਣ ਦੀ। ਉਹ ਇਹਨਾਂ ਨੇ ਇਹੀ ਕਿਹਾ, ਕਹਿੰਦੇ ਵੀ ਤੁਸੀਂ ਦੇਖ ਕੇ ਜਾਇਓ, ਜਿੱਥੇ ਲੋੜ ਆ ਉੱਥੇ ਲੈ ਕੇ ਜਾਇਓ, ਵੀ ਇੱਧਰ ਸਾਡੇ ਬਹੁਤ ਸਮਾਨ ਪਹੁੰਚਿਆ ਪਿਆ। ਵੀ ਚਲੋ ਏਕਣ ਦੀਆਂ ਗੱਲਾਂ ਬਾਤਾਂ ਚੱਲਦੇ ਜੀ। ਬਾਕੀ ਦੇਖਦੇ ਆ, ਮੌਸਮ ਬੱਦਲਬਾਈ ਤਾਂ ਹੋਈ ਵੀ ਫੇਰ, ਪਰ ਸਾਡੇ ਮੀਂਹ ਠੀਕ ਹੈ ਇੱਧਰ, ਬਹੁਤਾ ਨਹੀਂ ਹੈਗਾ। ਬਾਕੀ ਦੇਖਦੇ ਆ ਕਿਵੇਂ ਦਾ ਪ੍ਰੋਗਰਾਮ ਚੱਲਦਾ। ਬਾਕੀ ਇੱਕ ਵੀਰ ਦਾ ਕੋਲ ਨਾ ਟਰਾਲੀ ਆ ਵੇਚਣ ਵਾਸਤੇ, ਸਿੰਗਲ ਟਾਇਰੀ ਟਰਾਲੀ ਹੈ 13 6.5 ਦੀ, ਵੀ ਵਧੀਆ ਰੰਗ ਬੰਨ ਹੋਇਆ ਵਾ। ਆ ਵੀਡੀਓ ਦੇਖੀ ਜਾਓ ਤੁਸੀਂ, ਵੀਡੀਓ ਦੇ ਵਿੱਚ ਚੱਲਦੀ ਆ ਉੱਪਰ ਨਾਲ ਟਰਾਲੀ ਚੱਲ ਰਹੀ ਹੈ ਫੋਟੋ ਦੀ। ਵੀ ਟਰਾਲੀ ਦਾ ਰੇਟ ਹੈਗਾ ਜੀ 1,10,000 ਰੁਪਈਆ। ਚਲੋ ਬਾਕੀ ਮੈਂ ਆਪਾਂ ਨੰਬਰ ਵੀ ਦਿੱਤਾ ਬਾਈ ਦਾ, ਗੈਲੇ ਚੱਲਦਾ ਸਕਰੀਨ ਪਰ, ਵੀ ਨੰਬਰ ਪਰ ਬਾਈ ਦਾ ਸੰਪਰਕ ਕਰ ਲਿਓ। ਕਿਉਂ ਗੱਲਾਂ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਸਮਾਨ ਆਪਾਂ ਵੇਚਣ ਵਾਸਤੇ ਕਿਸੇ ਦਾ ਟਰੈਕਟਰ ਟਰਾਲੇ ਪਹਿਲਾਂ ਹੀ ਪਾਏ ਆ, ਬਹੁਤ ਗੱਲਾਂ ਪੁੱਛਣ ਵਾਲੀਆਂ ਹੁੰਦੀਆਂ ਵੀ ਕਿੱਥੇ ਦੀ ਬਣੀ ਵੀ ਆ। ਹੁਣ ਆਪਾਂ ਹਰੇਕ ਗੱਲ ਪੁੱਛ ਕੇ ਨਹੀਂ ਕਰ ਸਕਦੇ, ਕਿੰਨਾ ਵਜਨ ਹੈ, ਵੀ ਉਹ ਸਾਰੀ ਗੱਲਬਾਤ ਨੰਬਰ ਪਰ ਸੰਪਰਕ ਕਰ ਲਿਓ, ਫੋਨ ਕਰਕੇ ਪੁੱਛ ਸਕਦੇ ਆ। ਸਿੰਗਲ ਟਾਇਰੀ ਟਰਾਲੀ ਹੈ 13 6.5 ਦੀ, ਵੀ ਕਿਸੇ ਵੀਰ ਨੇ ਲੈਣੀ ਹੋਵੇ, ਵੀਰ ਦੇ ਗੈਲ ਨੰਬਰ ਚੱਲਦਾ, ਸੰਪਰਕ ਕਰ ਲਿਓ। ਇਹੀ ਵੀਰ ਦਾ ਟਰੈਕਟਰ ਹੈ, ਉਹਦੀ ਵੀ ਗੈਲੇ ਵੀਡੀਓ ਚੱਲ ਰਹੀ ਹੈ। ਵੀ ਟਰੈਕਟਰ ਹੈਗਾ ਮਹਿੰਦਰਾ 275 DI, 1994 model ਹੈ, ਚਾਰੇ ਟਾਇਰ ਨਵੇਂ ਹੈ, BKT ਦੇ ਟਾਇਰ ਪਏ ਵੇ ਹੈ। ਵੀ ਇਹ ਵੀ ਬਾਈ ਦੇ ਨਾਲ ਸੰਪਰਕ ਕਰ ਸਕਦੇ ਆ। ਟਰੈਕਟਰ ਵੀ ਵੇਚਣਾ, 1,85,000 ਬਾਈ ਨੇ ਕਿਹਾ ਉਹਦਾ ਰੇਟ। ਚਲੋ ਫੋਨ ਨੰਬਰ ਬਾਈ ਦਾ ਦਿੱਤਾ ਬਾਈ ਹੈ, ਉਹਦੇ 'ਤੇ ਗੱਲਬਾਤ ਕਰਕੇ ਰੇਟ ਬਾਰੇ ਵੀ ਪਤਾ ਕਰ ਸਕਦੇ, ਘੱਟ ਵੱਧ ਜੇ ਕਰਨਾ ਅਗਲੇ ਨੇ, ਜਿੱਕਣਾ ਗੱਲਬਾਤ ਕਰਨੀ, ਸੌਦਾ ਕਰ ਸਕਦੇ ਜੀ ਤੁਸੀਂ। ਸਿੰਗਲ ਟਾਇਰੀ ਟਰਾਲੀ 13 6.5, 1,10,000 ਰੁਪਈਆ। 275 ਮਹਿੰਦਰਾ ਟਰੈਕਟਰ ਹੈ DI, 1994 model, 1,85,000 ਰੁਪਈਆ ਉਹਦੀ ਡਿਮਾਂਡ ਆ ਬਾਈ। ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਇਹ ਬਾਈ ਦੇ ਨਾਲ ਸੰਪਰਕ ਕਰ ਸਕਦੇ ਆ। ਵੀ ਕਿਉਂ ਸੰਪਰਕ ਆਪਾਂ ਨੂੰ ਇੰਨੀਆਂ ਗੱਲਾਂ ਦਾ ਪਤਾ ਨਹੀਂ ਹੈਗਾ, ਫਿਰ ਅਗਲੇ ਦੇ ਆਪਾਂ ਪਤਾ ਕਰਨਾ ਹੁੰਦਾ ਵੀ ਕਿੱਕਣਾ ਦਾ ਇਹ ਹੈਗਾ, ਸਾਰਾ ਕੁਝ ਬਹੁਤ ਕੁਝ ਪੁੱਛਣਾ ਪੈਂਦਾ, ਫਿਰ ਉਹਨਾਂ ਨੂੰ ਪਤਾ ਹੁੰਦਾ, ਉਹ ਸਾਰੀ ਗੱਲਬਾਤ ਤੁਹਾਨੂੰ ਦੱਸ ਦੇਣਗੇ। ਵੀ ਬੰਗਿਆਂ ਦੇ ਹੈਗੇ ਜੀ ਇਹ, ਆਪਣੇ ਆਹ ਲਾਗੇ ਬੰਗੇ, ਇੱਥੇ ਸਾਡੇ 35 ਕੁ ਕਿਲੋਮੀਟਰ ਦਾ ਹੋਣਾ। ਵੀ ਜੇ ਕਿਸੇ ਨੇ ਲੈਣਾ ਹੋਵੇ ਟਰੈਕਟਰ ਟਰਾਲਾ ਤਾਂ ਬਾਈ ਦੇ ਨਾਲ ਸੰਪਰਕ ਕਰ ਲਿਓ। ਬਾਕੀ ਚਲੋ ਹੋਰ ਦਿਖਾਉਂਦੇ ਜੀ ਕਾਰੋਬਾਰ ਜਿਹੜੇ ਆਪਣੇ ਹੈਗੇ ਆ। ਵੀ ਸਾਡੇ ਚਲੋ ਮੀਂਹ ਦਾ ਬਚਾਓ ਹੈ, ਬਾਕੀ ਤਾਂ ਫਿਰ ਤਕਰੀਬਨ ਜਿਹੜੇ ਹਿਸਾਬ ਨਾਲ ਮਾਨਸਾ ਕੰਨੀ ਵੀ ਦੱਸਦੇ ਆ, ਸੰਗਰੂਰ ਤੱਕ ਵੀ ਦੱਸਦੇ ਵੀ ਸੰਗਰੂਰ 'ਚ ਵੀ ਪਾਣੀ ਨੇ ਮਾਰ ਕਰੀ ਵੀ ਹੈ। ਮੈਂ ਕਹਿੰਦਾ ਤਕਰੀਬਨ ਪੰਜਾਬ ਸਾਰੇ ਹੀ ਡੁੱਬਿਆ ਹੋਇਆ, ਪੰਜਾਬ ਦਾ ਬਚਿਆ ਹੀ ਥੋੜ੍ਹਾ ਜਿਹਾ। ਜਿਹੜੇ ਹਿਸਾਬ ਨਾਲ ਦੇਖਦੇ ਆਪਾਂ ਹੁਣ ਆਹ ਡੇਰਾ ਬਾਬਾ ਨਾਨਕ ਦੇ ਸੁਲਤਾਨਪੁਰ ਲੋਧੀ ਨੂੰ, ਇੱਧਰ ਏਰੀਆ ਨੂੰ ਸਾਰੇ ਵੀਰ ਬੰਗਿਆਂ ਦਾ ਹੀ, ਮੈਨੂੰ ਇੱਕ ਵੀਰ ਦਾ ਹੀ ਫੋਨ ਆਇਆ ਤਾਂ ਉਹ ਕਹਿੰਦਾ ਸਾਡੇ ਮਾਸੜ ਜੀ ਕੱਖ ਕੰਡਾ ਵੀ ਨਹੀਂ ਹੈਗਾ, ਵੀ ਤੁਹਾਡੇ ਕੰਨੀ ਕੱਖ ਕੰਡਾ? ਮੈਂ ਸਾਡੇ ਕੰਨੀ ਵੀ ਕੱਖ ਕੰਡਾ ਦਾ ਬੂਟੇ ਹੀ ਆ, ਸਾਡੇ ਤਾਂ ਬੂਟਿਆਂ ਵਿੱਚ ਕੱਖ ਕੰਡਾ ਤੁਹਾਨੂੰ ਪਤਾ ਵੀ ਇਹੋ ਜਿਹੇ ਹੁੰਦਾ ਵੀ ਅਚਾਰ ਇਹ ਚੱਲੂਗਾ। ਅਚਾਰ ਦਾ ਵੀ ਥੋੜ੍ਹਾ ਜਿਹਾ ਹੁਣ ਰੇਟ ਵੱਧ ਗਿਆ, ਪਹਿਲਾਂ ਇਹ 600 ਤਾਂ ਹੁਣ 700 ਰੁਪਈਆ ਹੋ ਗਿਆ, ਕਿਉਂ ਅਚਾਰ ਜਿੱਥੇ ਪਾਣੀ ਦੀ ਮਾਰ ਪਈ ਵੀ ਆ ਉੱਧਰ ਨੂੰ ਜਾਣ ਲੱਗ ਗਿਆ, ਉਹਦੇ ਕਰਕੇ ਰੇਟ 'ਚ ਫਰਕ ਪਈ ਜਾਂਦਾ।
ਵੀ ਇੱਕਣਾ। ਚਲੋ ਬਾਕੀ ਇੱਕਣੇ ਫੋਨ 'ਮਾ ਗੱਲਬਾਤ ਹੋ ਗਏ, ਸੁੱਖ ਸੁਨੇਹੇ ਮਿਲਦੇ ਰਹਿਣ, ਵਧੀਆ ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ ਰੱਖੇ। ਵੀ ਚਲੋ ਦਿਖਾਉਂਦੇ ਜੀ ਬਾਕੀ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਇੱਕ ਤਾਂ ਦੱਖਣ ਨੇ ਖਰਾਬ ਕਰਿਆ ਵਾ, ਦੱਖਣ ਹਰ ਰੋਜ਼ ਚੱਲੀ ਜਾਂਦਾ। ਮੈਨੂੰ ਲੱਗਦਾ ਅੱਜ ਜਿਹੜੇ ਹਿਸਾਬ ਦਾ ਬੱਦਲ ਹੋਇਆ ਵਾ, ਮੀਂਹ ਫੇਰ ਆਊਗਾ ਇਹ। ਵੀ ਚਲੋ ਦਿਖਾਉਂਦੇ ਜੀ ਬਾਕੀ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਉਹ ਮਿਸਤਰੀ ਆ। ਹਾਂ, ਰੰਗ ਤੂੰ ਠੀਕ ਕਰਦਾ ਹੁਣ?
ਹਾਂਜੀ, ਮਾਲਕ ਦਾ ਹੁਕਮ ਆ ਜੀ।
ਅੱਛਾ।
ਮੇਰੀ ਸਲਾਹ ਨਾਲ ਮੇਰੇ ਤਿੰਨ ਘਰ ਹੈ ਜੀ।
ਹਾਂ।
ਇੱਕ, ਦੋ, ਤਿੰਨੇ ਘਰਾਂ 'ਚ ਪਾਣੀ ਗਰੇ ਗਰੇ ਕਰ ਦੇਣਾ ਜੀ।
ਅੱਛਾ।
ਕਿ ਨਹੀਂ ਜੀ?
ਹਾਂ, ਇਹ ਜੇ ਰੰਗ ਤਾਰ ਕੇ ਕਰਦਾ ਫੇਰ ਕਿਆ ਤਾ?
ਹਾਂਜੀ।
ਰੰਗ ਤਾਰ ਕੇ?
ਨਾ ਨਾ, ਤਾਰ ਤਾਂ ਫਿਰ ਉਤਰਿਆ ਨਹੀਂ ਹੈਗਾ, ਰੰਗ ਪੈਣਾ ਪੱਕਾ ਹੋਇਆ ਤਾ ਜੀ।
ਇਹ ਉਤਰਿਆ ਨਹੀਂ ਹੈਗਾ?
ਨਹੀਂ।
ਹੈ ਬਹਾਨੇ ਬਹੂਨੇ 'ਚ ਨਹੀਂ ਮੈਂ ਸੁਣਨੇ ਹੈਗੇ ਵੀ ਉਤਰਿਆ ਨਹੀਂ ਹੈਗਾ, ਤਾਰਨਾ ਪੈਣਾ।
ਉੱਥੇ ਤਾਂ ਆਪਣੇ ਕਈ ਕੋਟ ਹੋਏ ਹੋਏ ਨਾ ਜੀ।
ਅੱਛਾ।
ਉੱਥੇ ਚਾਰ ਪੰਜ ਕੋਟ ਹੋਏ, ਇੱਥੇ ਤਾਂ ਦੂਈ ਵਾਰ ਰੰਗ ਹੋਇਆ ਜੀ।
ਠੀਕ ਹੈ। ਹੁਣ ਇਹ ਰੰਗ ਠੀਕ ਹੈ, ਗਰੇ ਇੱਥੇ ਇਹੀ ਹੁੰਦਾ ਬਸ?
ਹਾਂਜੀ ਹਾਂਜੀ, ਦੋ ਇਹੀ ਕਹਿੰਦੇ ਨੇ ਸਾਰੇ ਹੁਣ ਤਾਂ।
ਇਹਦੇ 'ਚ ਫਰਕ ਕੋਈ?
ਨਹੀਂ ਨਹੀਂ, ਕੋਈ ਫਰਕ ਨਹੀਂ। ਰੰਗ ਬਸ ਸਿਰਫ ਹੈ ਉਹੀ ਚੀਜ਼ ਹੈ ਜੀ।
ਹਾਂ।
ਕਲਰ ਚੇਂਜ ਹੋਇਆ ਹੋਇਆ ਜੀ। ਪਹਿਲਾਂ ਆਪਾਂ ਕਰੀਮ ਕਰਾਉਂਦੇ ਤੇ।
ਨਹੀਂ, ਇਹ ਸਮੋਸਾ ਮੈਂ ਹੁਣ।
ਹਾਂਜੀ ਹਾਂਜੀ, ਸਮੋਸਾ ਜੀ।
ਜਿਹੜਾ ਤੂੰ ਬਾਲਟੀ ਵਾਲਾ ਕਹਿੰਦਾ ਮੈਨੂੰ।
ਬਾਲਟੀ ਵਾਲਾ ਇੱਕ ਮੂਹਰੇ ਮੂਹਰੇ ਕਰਨਾ।
ਅੱਛਾ। ਬਾਲਟੀ ਵਾਲਾ ਫਿਰ ਤਾਂ ਕਈ ਕਿਸਮਾਂ 'ਚ ਤਾਂ ਮਿਲਦਾ।
ਹਾਂਜੀ ਹਾਂਜੀ।
ਉਹਦਾ ਰਿਆ ਸਮੋਸਾ ਮੇਰੇ ਹਿਸਾਬ ਨਾਲ ਵਧੀਆ, ਇਹਦਾ ਇੱਕ ਜਿਹਾ ਰੇਟ ਤਾਂ ਹੈਗਾ, ਪਤਾ ਤਾਂ ਹੈਗਾ।
ਉਹ ਵੀ ਤਾਂ ਕਰਨਾ ਨਾ, ਥੱਲੇ ਮੈਂ ਉੱਥੇ ਬਾਲਟੀ ਵਾਲਾ ਹੋਇਆ ਹੋਇਆ ਜੀ।
ਅੱਛਾ।
ਉੱਥੇ ਤਾਂ ਬਾਲਟੀ ਕਰਨਾ ਪੈਣਾ ਜੀ।
ਮੈਂ ਕਰ ਲੈ ਪਹਿਲਾਂ ਆਲੇ ਦੁਆਲੇ ਨਿਬੇੜ ਲੈ ਦੀਵਾਲੀ ਤੱਕ ਸਾਰਾ, ਫਿਰ ਬਹਾਨੇ ਜੇ ਨਾ ਲਾਈਂ।
ਪਾਣੀ ਦੁਬਾਰਾ ਤੇ ਪੈਣਾ ਸ਼ੁਰੂ ਕਰਨਾ ਕਿ?
ਦੀਵਾਲੀ ਦੇ ਬਾਅਦ ਕਰਦੇ, ਪਹਿਲਾਂ ਪਹਿਲਾਂ ਜਿਹੜੇ ਕਾਲੇ ਉਹਨਾਂ ਨੂੰ ਨਿਬੇੜ ਦੇ। ਦੀਵਾਲੀ ਨੂੰ ਤਾਂ ਤੇਰੇ ਪਾ ਰੰਗ ਦਾ ਹੀ ਟਾਈਮ ਨਹੀਂ ਮਿਲਣਾ ਹੈਗਾ, ਘਰਾਂ ਨੂੰ ਬਖੌਤ ਕਰਾਉਣਾ ਅਗਲੇ ਨੇ।
ਹਾਂਜੀ ਹਾਂਜੀ।
ਪਹਿਲਾਂ ਤੈਨੂੰ ਕਾਹਨੂੰ ਗੁਣਦਾ ਮੈਂ?
ਦੀਵਾਲੀ ਦੇ ਬਾਅਦ ਹੈ ਜੀ।
ਹਾਂ।
ਬਸ ਠੀਕ ਹੈ।
ਲਓ ਬਾਈ ਜੀ, ਗਰੇ ਰੰਗ। ਵੈਸੇ ਜੇ ਆ ਰੰਗ ਉਤਰ ਕੇ ਹੋਵੇ ਫਿਰ ਮਜ਼ਬੂਤੀ ਵਾਲਾ ਕੰਮ ਹੁੰਦਾ। ਜਿਹੜਾ ਰੰਗ ਆਪਾਂ ਤਾਰਨਾ ਇਹ ਗ੍ਰਾਈਂਡਰ ਗੈਲ ਉਤਰਨਾ?
ਹਾਂਜੀ। ਹਾਂਜੀ, ਗ੍ਰਾਈਂਡਰ।
ਉਹਦਾ ਸੀਮੈਂਟ ਹੈ, ਜੇ ਮੇਰੇ ਟਾਈਲਾਂ ਲਾਈਆਂ, ਉਹਦਾ ਸੀਮੈਂਟ ਸਮੁੰਟ ਵੀ ਤਾਰੀਏ ਵਿੱਚ?
ਨਹੀਂ ਨਹੀਂ ਜੀ।
ਕਿ ਬੁਰਸ਼ ਹੁੰਦਾ ਇਹਦੇ ਮੂਹਰੇ ਬੁਰਸ਼?
ਹਲਕਾ ਹਲਕਾ ਤਾਰ ਦੇਣਾ ਜੀ।
ਅੱਛਾ।
ਜਾਂ ਮਾਲਕ ਕੋਲ ਹੋ ਕਹਿਣਾ ਹੈ।
ਹਾਂ।
ਵਧੀਆ ਜਾ।
ਹਾਂ।
ਜਾਂ ਮਾਲਕ ਚਲੇ ਗਿਆ, ਹੌਲੀ ਹੌਲੀ ਤਾਰ ਦੇਣਾ।
ਹੁਣ ਮੇਰੇ ਤੇ ਕਾਹਨੂੰ ਸੁਣਨ ਲੱਗਿਆ ਤਾਂ। ਹਾਂ, ਡੰਡਾ ਖੁੰਕੜੀਆਂ ਵਾਲਾ ਫਿਰਨਾ, ਇਹਦਾ ਦੱਸਤਾ।
ਲੋ ਜੀ, ਬੱਦਲ ਚੜਿਆ ਪਿਆ ਫੁੱਲ ਇੱਧਰ ਨੂੰ। ਬਾਕੀ ਦੇਖਦੇ ਆ, ਗਰਮੈਸ਼ ਬਹੁਤ ਹੈ, ਹਵਾ ਚੱਲਦੀ ਹੈ। ਬੂਟੇ ਅੱਜ ਵੀ ਟੇਢੇ ਹੋਏ ਤੇ ਅੱਜ ਵੀ ਗੱਡੇ ਆਪਾਂ ਨੇ ਸਮਾਨੇ ਨੇ ਜੜਾਂ 'ਚ। ਬੇਟਾ ਰੋੜੇ 'ਚ ਕੱਢਣਗੇ ਸਰਦਾ, ਕਿਉਂ ਧਰਤੀ ਗਿੱਲੀ ਆ, ਮੀਂਹ ਪੈ ਜਾਂਦਾ ਜਦੋਂ ਟੇਢੇ ਹੋ ਜਾਂਦਾ, ਫੇਰ ਹੋਇਆ ਟੇਢਾ ਹਲੇ। ਵੀ ਹੁਣ ਇਹ ਖਰਾਬ ਕਰਦਾ ਜਿਹੜਾ ਪੈਂਦਾ ਮੀਂਹ। ਇੱਕ ਤਾਂ ਫਸਲ ਸਾਰੀ ਨਸਾਰੇ ਪਰ ਆਈ ਵੀ ਹੈ, ਸਪਰੇਹਾਂ ਦਾ ਟਾਈਮ ਹੈ। ਐਂ ਟੇਢੇ ਹੋ ਜਾਂਦੇ ਵਿੱਚ। ਸਵੇਰੋਂ ਵੀ ਖੜੇ ਕਰੇ ਅੱਜ ਇਹ। ਜੇ ਆਪਾਂ ਜ਼ਿਆਦਾ ਛੰਗਾਈ ਕਰਦੇ ਆ, ਫਿਰ ਬੂਟੇ ਨੇ ਊਂ ਖੜ ਜਾਣਾ, ਵਧਣਾ ਫੁੱਲਣਾ ਨਹੀਂ ਕਿਸੇ ਪਾਸੇ ਨੂੰ ਵੀ ਨੇ। ਵੀ ਜ਼ਿਆਦਾ ਛੰਗਾਈ ਵੀ ਨਹੀਂ ਕਰਦੇ, ਜਿੰਨੀਆਂ ਟਾਹਣੀਆਂ ਪੱਤਾ ਇਹਦੇ ਕਰਕੇ ਵਧਦਾ ਫੁੱਲਦਾ ਇਹ। ਲਓ ਬਈ, ਅੱਜ ਪਾਪੂਲਰ ਦੀ ਪਟਾਈ ਚੱਲਦੀ ਆ, ਭਰ ਲਿਆਉਣੀ ਗੱਡੀ। ਚਲੋ ਵੀ ਰਸਤਾ ਤਾਂ ਹੈਗਾ ਖਰਾਬ ਹੈ, ਬਾਕੀ ਦੇਖੀ ਜਾਂਦੀ ਆ। ਜਿਹੜਾ ਇੱਧਰ ਤੇ ਚੜ੍ਹਦਾ ਬੱਦਲ ਦਾ ਸਾਡੇ ਪਿੰਡ ਦਾ ਤਾਂ ਨਹੀਂ ਹੈਗਾ, ਬਾਕੀ ਪਤਾ ਕੁਛ ਨਹੀਂ ਹੈਗਾ ਮਾੜੇ ਟਾਈਮ ਦਾ। ਤੇ ਕਹਿੰਦਾ ਖਾਲੀ ਉਹ ਚੱਲ ਪੈਂਦੀ ਆ। ਬਹੁਤ ਵੱਟ ਹੋਇਆ ਵਾ ਇੱਕ ਕਿਸਮ ਦਾ। ਹਵਾ ਵੈਸੇ ਚੱਲਦੀ ਹੈ ਬਥੇਰੀ, ਪਰ ਉਹ ਗੱਲ ਨਹੀਂ ਬਣਦੀ ਹੈਗੀ।
ਓ ਬਾਈ, ਮੀਂਹ ਤਾਂ ਨਹੀਂ ਪਿਆ ਹੈਗਾ ਸਵੇਰ ਦਾ, ਫਿਰ ਮੁੜ ਕੇ ਰਾਤ ਹੀ ਪਿਆ ਸਾਡੇ ਮੀਂਹ, ਮੁੜ ਕੇ ਨਹੀਂ ਪਿਆ ਹੈਗਾ। ਵੀ ਜਦ ਤੇ ਫਿਰ ਮੌਸਮ ਵੀ ਸਾਫ਼ ਜਾਊਗਾ, ਧੁੱਪਾਂ ਨਿਕਲੀ ਵਾ ਔਰ ਹਵਾ ਬਹੁਤ ਚੱਲਦੀ ਹੈ। ਆਪਾਂ ਨੇ ਤਾਂ ਰੰਗ ਲਾਏ ਵੇ। ਮੀਂਹ ਵਾਲਾ ਕਰਦਾ ਹੁਣ ਖਰਾਬ ਆ, ਕਿਉਂ ਜਿਹੜੀਆਂ ਹਜੀਰੀਆਂ ਨਿਸਰਦੀਆਂ ਇਹਨਾਂ ਦਾ ਹੁਣ ਬੂਰ ਬਾਜਾ ਝੜੀ ਜਾਂਦਾ, ਇੱਕ ਹਵਾ ਜਿਹੜੀ ਇਹ ਫਿਰ ਦਾਗੀ ਬਣਦਾ ਦਾਣਾ। ਬਾਕੀ ਆਹ ਚਰੀ ਵਾਲਾ ਦਾ ਕੰਮ ਕਰ ਦੇਣਾ ਨਾ ਮੀਂਹ ਨੇ ਖਤਮ ਦੁਬਾਰੇ। ਬੂਟੇ ਮੀਂਹ ਰਾਤ ਪੈ ਕੇ ਹਵਾ ਆਈ ਰਾਤ, ਉਹਦੇ ਕਰਕੇ ਟੇਢੇ ਹੋਏ ਵੇ ਤੇ ਫਿਰ ਸਵੇਰੇ ਖੜੇ ਕਰੇ ਆ, ਹੁਣ ਅੱਜ ਫੇਰ ਟੇਢੇ ਕਰਤੇ। ਉਹ ਦੇਖੋ ਵਿੱਚ ਨੂੰ ਪਏ ਆ ਲਾਈਨ ਵਿੱਚ, ਦੇਖਦੇ ਆ ਇੱਕਣ ਇੱਧਰ। ਸਵੇਰੋਂ ਮੈਂ ਇਹਨਾਂ ਨੂੰ ਲਾ ਗਿਆ ਤਾਂ ਸਮਾਨ ਜਿਹਾ ਮੈਂ ਸਮਾਨ ਕੇ ਆਹ ਪਈਆਂ ਗਾਟੀਆਂ ਗੂਟੀਆਂ ਜਿਹੀਆਂ ਜੜ੍ਹਾਂ 'ਚ ਫਸਾਉਣੀਆਂ ਪੈਂਦੀਆਂ ਖੜੇ ਜਿਹੇ ਕਰਕੇ ਇੱਕ ਪਾਸੇ ਨੂੰ। ਇੱਕ ਇੱਕ ਲਾਤੀ ਸਵੇਰੋਂ, ਫੇਰ ਸਿੱਧੇ ਹੋ ਗਏ। ਦੇਖੋ ਪਾਣੀ ਜਿਹਾ ਭਰਿਆ ਖੜਾ ਚਰੀ ਦਾ, ਕਰਦਾ ਨਹੀਂ ਖਤਮ ਇਹ, ਫੇਰ ਟੇਢੇ ਹੋ ਗਏ। ਇਹ ਧਰਤੀ ਆ ਗਿੱਲੀ, ਖੜਾ ਉਹਦੇ 'ਚ ਪਾਣੀ, ਉਹਦੇ ਕਰਕੇ ਹੀ ਹੋ ਜਾਂਦੇ ਆ ਸਭ ਟੇਢੇ ਹੀ ਹੋਏ ਹੋਏ ਫਿਰ ਦੁਬਾਰੇ। ਬਾਕੀ ਜਿਹੜੇ ਹਿਸਾਬ ਨਾਲ ਪੈਂਦਾ ਪਤਾ ਕੁਛ ਨਹੀਂ, ਹੁਣ ਬੱਦਲ ਦਾ ਫੇਰ ਜਾ ਰਿਹਾ ਇੱਧਰ ਨੂੰ ਤੁਰਿਆ। ਪਹਿਲਾਂ ਛੋਟੇ ਹੁੰਦੇ ਕਹੇ ਕਦੇ ਪਾਣੀ ਲੈਣ ਚੱਲਿਆ ਦਰਿਆ ਨੂੰ ਇਹ। ਬਾਕੀ ਨਦੀ ਤਾਂ ਤਕਰੀਬਨ 10 ਕੁ ਵਜੇ ਪਾਣੀ ਪਹੁੰਚ ਗਿਆ ਤਾਂ ਸਵੇਰੋਂ 7 ਕੁ ਵਜੇ ਮੀਂਹ ਪਿਆ ਇਹ, 6-7 ਕੁ ਵਜੇ 3 ਘੰਟੇ ਦੇ ਲੋ ਨਦੀ 'ਚ ਪਾਣੀ ਆ ਲਿਆ। ਹਾਲੇ ਜਿਹੜੀ ਇੱਧਰ ਵਾਲੀ ਨਦੀ ਆਉਣੀ ਸਾਡੇ ਇੱਧਰ ਵਾਲੀ, ਉਹਦੇ 'ਚ ਪਾਣੀ ਆਉਣਾ ਸ਼ਾਮ ਤੱਕ, ਉਹੀ ਪਾਣੀ ਉਹਦੇ ਨਾਲ ਤੇ ਵੱਧ ਆਊਗਾ। ਇੱਧਰ ਆਉਂਦਾ ਲੇਟ ਹੈ, ਆਊਗਾ ਵੱਧ। ਅੱਗੇ ਕਦੇ ਸਾਡੇ ਬੂਟੇ ਇੱਕ ਨਾ ਹਿੱਲੇ ਨਹੀਂ ਹੈਗੇ, ਪਹਿਲੀ ਵਾਰ ਹਿੱਲੇ ਇਹ। ਇੱਕ ਨਾ ਖੇਤ ਦੇ ਵਿੱਚ ਰੇਤਾ ਪਿਆ ਵਾ, ਰੇਤੇ ਕਰਕੇ ਜਗ੍ਹਾ ਪੋਲੀ ਜੀ ਰਹਿੰਦੀ, ਉਹਦੇ ਕਰਕੇ ਵੀ ਗਿਰਦਾ ਬੂਟਾ।
ਚਲੋ ਠੀਕ ਹੈ ਜੀ, ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।